ਤੁਰਦੀਆਂ ਫਿਰਦੀਆਂ ਲਾਸ਼ਾਂ ਬਣ ਗਏ। ਇਹ ਸ਼ਾਇਦ ਉਹਦੇ ਦੁਆਲੇ ਆ ਇਹ ਲਾਈਨਾਂ ਘੁੰਮਦੀਆਂ। ਜਿਵੇਂ ਮੈਨੂੰ ਆਦਤ ਆ, ਮੇਰੇ 506 ਗੀਤ ਰਿਕਾਰਡ ਹੋਏ ਆ ਤੇ ਸਭ ਨੂੰ ਪਤਾ ਵੀ 100 ਚੋਂ 98 ਗੀਤਾਂ ਦੀਆਂ ਕੰਪੋਜੀਸ਼ਨਾਂ ਮੇਰੀਆਂ ਹੀ ਹੁੰਦੀਆਂ ਸੀ, ਚਾਹੇ ਹੰਸਰਾਜ ਸੀ, ਚਾਹੇ ਬਿੱਟੀ ਸੀ, ਚਾਹੇ ਸਰਦੂਲ ਸੀ ਤੇ ਚਾਹੇ ਬਿੰਦਰਖੀਆ ਸੀ। ਮੈਂ ਮਾੜਾ ਜਿਹਾ ਗੁਣਗੁਣਾ ਕੇ ਬੋਲਦਾ ਨਾ, ਗਾ ਕੇ ਨਹੀਂ, ਗੁਣਗੁਣਾ ਕੇ।
ਹਾਂ, ਨਹੀਂ ਭਾਜੀ, ਤੁਸੀਂ ਤਾਂ ਵਗਦਾ ਦਰਿਆ ਹੋ ਇੱਕ। ਕਿਉਂ ਜੀ?
ਚਾਰ ਆਨਿਆਂ ਦੀ ਹੁੰਦੀ ਸੀ ਚਵਾਨੀ ਮਿੱਤਰੋ, ਅੱਠਾਂ ਆਨਿਆਂ ਦੀ ਹੁੰਦੀ ਸੀ ਅਠਾਨੀ ਮਿੱਤਰੋ। ਗੁੰਮ ਗਈਆਂ ਕਿਧਰ ਚਵਾਨੀਆਂ ਅਠਾਨੀਆਂ, ਇਸੇ ਤਰ੍ਹਾਂ ਗੁੰਮ ਗਏ ਜਵਾਨ ਤੇ ਜਵਾਨੀਆਂ, ਗੁੰਮ ਗਏ ਪੰਜਾਬ ਦੇ ਜਵਾਨ ਤੇ ਜਵਾਨੀਆਂ। ਕੰਧਾਂ ਵਿੱਚ ਫਿਰਦੇ ਨੇ ਵੱਜਦੇ ਸਮੈਕੀਏ, ਨੋਟਾਂ ਨਾਲ ਜੇਬਾਂ ਭਰੀ ਜਾਂਦੇ ਨੇ ਬਲੈਕੀਏ। ਕੌਣ ਕਰ ਗਿਆ ਸਾਡੇ ਨਾਲ ਇਹ ਸ਼ੈਤਾਨੀਆਂ, ਗੁੰਮ ਗਏ ਪੰਜਾਬ ਦੇ ਜਵਾਨ ਤੇ ਜਵਾਨੀਆਂ, ਗੁੰਮ ਗਏ ਜਵਾਨ, ਗੁੰਮ ਗਈਆਂ ਨੇ ਜਵਾਨੀਆਂ। ਚਾੜ੍ਹ ਕੇ ਜੇ ਚਿੱਟਾ ਏਦਾਂ ਪਏ ਰਹੇ ਲੰਮੇ ਬਈ, ਸਿਰੋਂ ਲੈ ਕੇ ਪੈਰਾਂ ਤੱਕ ਹੋ ਜਾਓਗੇ ਨਿਕੰਮੇ ਬਈ। ਟੀਕੇ ਲਾ ਕੇ ਹੀ ਜੇ ਏਦਾਂ ਪਏ ਰਹੇ ਲੰਮੇ ਬਈ, ਸਿਰੋਂ ਲਾ ਕੇ ਪੈਰਾਂ ਤੱਕ ਹੋ ਜਾਓਗੇ ਨਿਕੰਮੇ ਬਈ। ਭਈਏ ਸਾਂਭ ਲੈਣਗੇ ਓਏ ਥੋਡੀਆਂ ਜ਼ਨਾਨੀਆਂ, ਗੁੰਮ ਗਏ ਪੰਜਾਬ ਦੇ ਜਵਾਨ ਤੇ ਜਵਾਨੀਆਂ, ਗੁੰਮ ਗਏ ਜਵਾਨ, ਗੁੰਮ ਗਈਆਂ ਨੇ ਜਵਾਨੀਆਂ। ਸੁਣ ਲਓ ਸੁਨੇਹਾ ਯਾਰੋ ਸੰਧੂ ਸ਼ਮਸ਼ੇਰ ਦਾ, ਅੱਖਾਂ ਵਿੱਚੋਂ ਅੱਖਰਾਂ ਚੋਂ ਅੱਥਰੂ ਜੋ ਕੇਰਦਾ। ਯਾਦ ਕਰੋ ਬਾਬੇ ਦਾਦੇ ਦੀਆਂ ਕੁਰਬਾਨੀਆਂ, ਦਾਗ ਬਣ ਜਾਣਗੀਆਂ ਯਾਰੋ ਇਹ ਨਾਦਾਨੀਆਂ। ਗੁੰਮ ਗਏ ਪੰਜਾਬ ਦੇ ਜਵਾਨ ਤੇ ਜਵਾਨੀਆਂ, ਗੁੰਮ ਗਏ ਜਵਾਨ, ਗੁੰਮ ਗਈਆਂ ਨੇ ਜਵਾਨੀਆਂ।